ਉਸ ਚੈਨਲਾਂ ਦੇ ਵੱਲੋਂ ਜਿਹੜਾ ਵਾ ਉਹ ਕੁਝ ਜੋਤਸ਼ੀਆਂ ਨੂੰ ਪ੍ਰਮੋਟ ਕੀਤਾ ਜਾਂਦਾ। ਜਿਹੜੇ ਜੋਤਸ਼ੀਆਂ ਨੂੰ ਪ੍ਰਮੋਟ ਕੀਤਾ ਜਾਂਦਾ, ਉਹਨਾਂ ਨੂੰ ਐਦਾਂ ਪ੍ਰਮੋਟ ਕੀਤਾ ਜਾਂਦਾ ਵੀ ਸਿੱਖ ਪਰਿਵਾਰ ਵਾਲੇ ਜੋਤਸ਼ੀ ਜਾਂ ਸਿੱਖ ਧਰਮ ਵਾਲੇ ਜੋਤਸ਼ੀ। ਉਹਦੇ ਵਿੱਚ ਲਿਖਿਆ ਜਾ ਰਿਹਾ ਵੀ ਸਿੱਖ ਧਰਮ ਵਾਲੀ ਜੋਤਸ਼ੀ ਕਰਦੀ ਬਾਬਿਆਂ ਦਾ ਪਰਦਾਫਾਸ਼, ਇਦਾਂ ਕਰਕੇ। ਕਹਿਣ ਤੋਂ ਭਾਵ ਵੀ ਉਹ ਜਿਹੜੇ ਜੋਤਸ਼ੀ ਨੂੰ ਪ੍ਰਮੋਟ ਇੱਕ ਚੈਨਲ ਵੱਲੋਂ ਨਹੀਂ, ਕਾਫੀ ਚੈਨਲਾਂ ਵੱਲੋਂ ਤੇ ਕਾਫੀ ਜੋਤਸ਼ੀਆਂ ਨੂੰ ਐਂ ਪ੍ਰੈਜ਼ੈਂਟ ਕੀਤਾ ਜਾਂਦਾ ਵੀ ਜਿਵੇਂ ਇਹ ਸਿੱਖ ਧਰਮ ਦੇ ਜੋਤਸ਼ੀ ਨੇ, ਜਦ ਕਿ ਸਿੱਖ ਧਰਮ ਦੇ ਵਿੱਚ ਜੋਤਿਸ਼ ਦਾ ਗੱਲ ਹੀ ਨਹੀਂ ਹੈਗੀ। ਇਹ ਤਾਂ ਸਾਰਾ ਕੁਝ ਪਖੰਡ ਆ, ਕਰਮਕਾਂਡ ਆ। ਮਹਾਰਾਜ ਨੇ ਸਾਨੂੰ ਕਿਹਾ ਹੋਇਆ ਵਾ, ਰੋਕਿਆ ਹੋਇਆ ਵਾ। ਸੋ ਦਾਸ ਨੇ ਉਹਨਾਂ ਕੁਝ ਚੈਨਲਾਂ ਦੇ ਵਿੱਚੋਂ ਗੱਲ ਕੀਤੀ, ਚੈਨਲਾਂ ਦੇ ਨਾਲ ਉਹਨਾਂ ਨਾਲ ਡਿਸਕਸ਼ਨ ਹੋਈ ਹੈ, ਉਹਨਾਂ ਨੂੰ ਸਮਝਾਇਆ ਵਾ ਤੇ ਉਹਨਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਬੇਨਤੀ ਕੀਤੀ ਹੈ। ਜਿੱਥੇ ਉਹਨਾਂ ਨੂੰ ਬੇਨਤੀ ਕੀਤੀ ਹੈ, ਉੱਥੇ ਸਿੱਖ ਧਰਮ ਨੂੰ ਦੇ ਆਪਣੇ ਆਪ ਨੂੰ ਕਹਿਣ ਵਾਲੇ ਜੋਤਸ਼ੀ ਜਿਹੜੇ ਨੇ, ਉਹਨਾਂ ਵਿੱਚੋਂ ਵੀ ਕੁਝ ਜੋਤਸ਼ੀਆਂ ਦੇ ਨਾਲ ਗੱਲ ਕੀਤੀ ਹੈ। ਉਹਨਾਂ ਦਾ ਪ੍ਰੋਫੈਸ਼ਨ ਹੈ, ਚਲੋ ਮੈਂ ਉਸ ਵਿਸ਼ੇ 'ਚ ਨਹੀਂ ਪੈਣਾ ਚਾਹੁੰਦਾ ਕਿ ਉਹ ਕੀ ਕਰਦੇ ਨੇ, ਪਰ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਤੁਸੀਂ ਆਪਣੇ ਇਸ ਕੰਮ ਨੂੰ ਸਿੱਖ ਧਰਮ ਦੇ ਨਾਲ ਨਹੀਂ ਜੋੜ ਸਕਦੇ। ਜੇ ਤੁਸੀਂ ਪਿੱਛੇ ਜੋੜਿਆ ਵਾ ਤੇ ਉਹ ਗਲਤੀ ਦੁਬਾਰਾ ਨਾ ਹੋਵੇ। ਸੋ ਉਹਨਾਂ ਨੇ ਵੀ ਬੜੇ ਪ੍ਰੇਮ ਪਿਆਰ ਨਾਲ ਗੱਲ ਨੂੰ ਸੁਣਿਆ, ਸਮਝਿਆ ਤੇ ਆਸ ਕਰਦਾ ਵੀ ਉਹ ਇਸ ਗੱਲ ਦੇ ਉੱਤੇ ਖਰੇ ਰਹਿਣਗੇ ਵੀ ਦੁਬਾਰਾ ਉਹ ਜਿਹੜੀ ਆ ਉਹ ਇਹ ਗਲਤੀ ਨਹੀਂ ਕਰਨਗੇ ਤੇ ਸਾਨੂੰ ਮਜਬੂਰਨ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਨੀ ਪਊਗੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਮਸਲਾ ਪ੍ਰੇਮ ਪਿਆਰ ਨਾਲ ਹੱਲ ਹੋ ਜੇ, ਸਹਿਜ ਨਾਲ ਹੋ ਜੇ, ਉਹਦੇ ਨਾਲ ਦੀ ਰੀਸ ਨਹੀਂ ਹੈਗੀ।